ਮਹਿੰਮ ਸ਼ੁਰੂ ਹੋ ਗਈ ਹੈ ਲੇਕਿਨ ਫਤਮੇ ਪ੍ਰੀ ਕਮੇਟੀ ਦੀ ਨਹੀਂ ਹੋਈ ਲੇ ਅਕਾਲੀ ਦਲ ਨੇ ਆਪਣੀ ਭਰਤੀ ਮੁਹਿੰਮ ਜਿਹੜੀ ਸੀਗੀ ਉਹ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ ਜੀ ਦੇਖੋ ਇਸ ਦਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਹੈ ਤੇ ਧਮੀ ਸਾਹਿਬ ਨੇ ਵੀ ਗੱਲ ਆਖੀ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਾਮਿਆਂ ਦੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ ਉਹ ਨਹੀਂ ਫੋਜਲੇ ਚਮਕਾਰ ਨਹੀਂ ਕਰਨਾ ਤੇ ਉਹਨਾਂ ਨੇ ਇਹ ਜਿਹੜਾ ਸਲੀਆਂ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਲੀਡਰਸ਼ਿਪ ਇਹਨੂੰ ਦੇਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹਨੇ ਸੋਹਿਤੂ ਨੇ ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਕਰਨਾ ਚਾਹੁੰਦੇ ਆ ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ ਉਹ ਭਰਤੀ ਹੋਊਗੀ ਅਕਾਲ ਤਖਤ ਸਾਹਿਬ ਤੋਂ ਬਣਾਈ ਕਮੇਟੀ ਦੀ ਸਿਫਾਰਸ਼ਾਂ ਉਹਦੀ ਦੇਖ ਕੇ ਹੀ ਭਰਤੀ ਹੋਊਗੀ ਸਾਹਿਬ ਤੇ ਕੋਈ ਭਰਤੀ ਨੂੰ ਪੰਥ ਨੇ ਮੰਨਤਾ ਦੇਣੀ ਆ ਸਾਨੂੰ ਉਮੀਦ ਹੈ ਕਿ ਇਸ ਜਿਹੜੀ ਭਰਤੀ ਮਹਿੰਮ ਦਾ ਵੀ ਅਕਾਲਪਟ ਸਾਹਿਬ ਦੇ ਹੁਕਮਨਾਮਾ ਨੂੰ ਲੈ ਕੇ ਵੀ ਹੱਲ ਨਿਕਲੇਗਾ ਕਿਦੋਂ ਦਾ ਕਾਗਜ਼ ਹੋਏਗਾ ਜੀ ਇੱਕੋ ਸਮੇਂ ਦੀ ਗੱਲ ਨਹੀਂ ਕਰ ਸਕਦੇ ਦੋ ਚਾਰ ਦਿਨ ਦੀ ਗੱਲ ਹੈ ਕਿ ਸਾਰੀ ਗੱਲ ਪੰਜਾਬ ਦੇ ਪੰਜਾਬੀਆਂ ਅੱਗੇ ਸਿੱਖ ਪੰਥ ਅੱਗੇ ਤੇ ਸੰਗਤਾਂ ਅੱਗੇ ਸਾਰਾ ਕੁਝ ਦੋ ਤਿੰਨ ਦਿਨਾਂ ਚ ਸਾਰਾ ਕੁਝ ਸਾਂਝਾ ਹੋ ਜਾਵੇਗਾ ਦੇਖਦੇ ਆਪਾਂ ਆਪਣੀ ਵਾਰ ਕਰੀ ਗੱਲ ਕਰਦੇ ਹਾਂ ਕਿੰਨੇ ਦਿਨ ਇਹ ਗੱਲ ਦਾ ਤਾਕੀ ਆ ਰਹੀ ਹੈ ਔਰ ਉਹ ਆਦੇਸ਼ ਅੱਜ 2 ਮਹੀਨੇ ਬਾਅਦ ਦੇ ਵੀ ਆ ਸਕਦੇ ਨੇ ਕਿਉਂਕਿ ਬੰਨੇ ਹੀ ਨਹੀਂ ਕਿ ਆਪੇ ਸਮਝੋ ਕਿ ਜੇ ਜੋਮੀ ਕੰਮਦਾਰ ਇਸ ਨੂੰ ਨਹੀਂ ਜਾਣਦੀ ਕੁਝ ਵੀ ਸ਼੍ਰੀਖਾਲਤਾ ਸਾਹਿਬ ਦੇ ਆਦੇਸ਼ ਹਨ ਦੇਖੋ ਇਧਰ ਜੀ ਹਰ ਵਰਸੇਖ ਗੁਰੂ ਨਾਨਕ ਨਾਮ ਨਿਵਾ ਸੰਗਤ ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਸੇ ਵੀ ਅਕਾਲ ਪੁਰਖ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਜਿਹੜੇ ਸਾਰੇ ਆਉਦੇ ਨੇ ਜਾਂ ਕਬੂਲਦੇ ਨੇ ਜਿਹੜੇ ਮੇਰੀ ਪੀਰੀ ਤੇ ਸਦਾੰਤ ਦੀ ਪਾਲਣਾ ਕਰਦੇ ਨੇ ਉਹ ਸਾਰੇ ਜਿਹੜੇ ਗੁਰਸਿੱਖ ਨੇ ਅਕਾਲ ਪੱਖ ਸਾਹਿਬ ਦੇ ਹੁਕਮ ਨਾਮਿਆਂ ਨੂੰ ਇਨ ਬੈਲੋ ਦੀ ਪਾਲਣਾ ਕੀਤੀ ਇੱਕ ਕੋਈ ਉਹ ਤੇ ਸਟੇਮਰਥ ਨਹੀਂ ਹੋਊਗਾ ਇੱਕ ਦਟਵਾਲਾ ਵੀ ਕਿਹਾ ਗਿਆ ਸੀਗਾ ਕਿ ਦਾਗੀ ਤੇ ਬਾਗੀ ਕੱਢੇ ਹੋ ਜਾਣ ਦੇਖੋ ਲੇਟ ਤੋਂ ਇਹਨਾਂ ਨੇ ਡੇਟ ਕੀਤਾ ਤਾਂ ਉਹ ਹੀ ਜੋ ਦੇਖ ਸਕਦੇ ਆ ਫਿਰ ਉਹ ਤੁਹਾਡੇ ਨਾਲ ਗੁਰਸਿੱਖੀ ਇਹ ਕਿ ਗੁਰਸਿੱਖਾਂ ਦਾ ਫਰਜ਼ ਨਹੀਂ ਬਣਦਾ ਇਹਨੂੰ ਪਿੱਛੇ ਕਦੇ ਆਪਣੇ ਆਪਣੇ ਕਰਕੇ ਕਦੀ ਵੀ ਸਾਡੇ ਸਿਧਾਂਤ ਨੂੰ ਟਾਲੀ ਨਹੀਂ ਲੱਗਣੀ ਚਾਹੀਦੀ ਸਿਧਾਂਤ ਸਾਡਾ ਬਰਕਰਾਰ ਰਹੂਗਾ ਰਹਿੰਦੀ ਦੁਨੀਆਂ ਤੱਕ ਮੇਰੀ ਜੀਵਨਾ ਤੇ ਸਾਰਿਆਂ ਨੂੰ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਹੋਂਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਉਹ ਕੋ ਸਾਰੇ ਇਸ ਗੱਲ ਨੂੰ ਮੰਨਗੇ ਪਰ ਹਰਿਆਣਾ ਦੇ ਵਿੱਚ ਅਕਾਲੀ ਦਲ ਨੂੰ ਜਿਸ ਤਰ੍ਹਾਂ ਦੀ ਸਫਲਤਾ ਮਿਲੀ ਹੈ ਨਹੀਂ ਮੰਨਿਆ ਉਹ ਦੇਖ ਕੇ ਉਹ ਗੁਰਸਿੱਖ ਨਹੀਂ ਹੈ ਉਹ ਜਿਹੜੇ ਪਾਪ ਦੇ ਬੇਟੇ ਬੇਟੀਆਂ ਚਾ ਦੇ ਰਹੇ ਜਿਹੜੇ ਨਹੀਂ ਮੰਨਦੇ ਉਹ ਬਹੁਤ ਵੱਡੀ ਕਤਾਈ ਕਰ ਰਹੇ ਨੇ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਕਿ ਅਸੀਂ ਗੱਲ ਨੂੰ ਲੋਕਾਂ ਦੇ ਪ੍ਰਵਾਨ ਨਹੀਂ ਕਰਨਾ ਤਾਂ ਇੱਕ ਸੰਗਤ ਕਦੇ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ ਕਰੂਗੀ ਮਡਾਰਾ ਸਾਹਿਬ ਅਕਾਲੀ ਦਲ ਨੂੰ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਕਾਫੀ ਸਫਲਤਾ ਮਿਲੀ ਹੈ ਇਹਦਾ ਕੀ ਤੁਸੀਂ ਸਮਝ ਲਓ ਕਿ ਕਿਉਂਕਿ ਪੰਜਾਬ ਵਿੱਚ ਅਸੀਂ ਲੜਤਾਰਦੇ ਪਏ ਹਰਿਆਣਾ ਵਿੱਚ ਉਹਨਾਂ ਨੂੰ ਲੋਕ ਹੱਥਾਂ ਦੇ ਚੁੱਕਦੇ ਪਏ ਨੇ ਕੀ ਚਲੋ ਚੰਗੀ ਗੱਲ ਹੈ ਜੀ ਜੇ ਅਕਾਲੀ ਦਲ ਨੂੰ ਉੱਥੇ ਆਪਣੇ ਉਹਨਾਂ ਦੇ ਮੈਂਬਰ ਬਣੇ ਨੇ ਤੇ ਬੜੀ ਇਸ ਗੱਲ ਦੀ ਸਾਨੂੰ ਤਾਂ ਖੁਸ਼ੀ ਆ ਕਰਕੇਸੀ ਵੀ ਕਾਲੀ ਆ ਅਸੀਂ ਅਕਾਲੀ ਦਲ ਦੀ ਸੁੱਖ ਮੰਗਦੇ ਆ ਤੇ ਅਕਾਲੀ ਦਲ ਨੂੰ ਅਸੀਂ ਤਕੜਾ ਹੋਣਾ ਦੇਖਣਾ ਚਾਹੁੰਦੇ ਆ ਅਸੀਂ ਜੰਮੇ ਅਕਾਲੀ ਆ ਸਾਡੇ ਬਜ਼ੁਰਗਾਂ ਨੇ ਅਕਾਲੀ ਦਲ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਹੈਗੀ ਆ ਸੰਘਰਸ਼ ਕੀਤੇ ਸ਼ਹਾਦਤਾਂ ਵੀ ਦਿੱਤੀਆਂ ਤੇ ਬੜੀ ਵੱਡੀ ਕਮਾਈ ਆ ਸਾਡੇ ਬਜ਼ੁਰਗਾਂ ਦੀ ਸਾਰਾ ਸਿੱਖ ਪੰਥ ਅਕਾਲੀ ਦਲ ਦਾ ਭਲਾ ਚਾਹੁੰਦਾ ਆ ਤੇ ਅਕਾਲੀ ਦਲ ਦੇ ਨਾਲ ਖੜਾ ਆ ਪਰ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲਪਖ ਸਾਹਿਬ ਦੇ ਹੁਕਮਨਾਮੇ ਆ ਉਹ ਪਾਸੇ ਨਹੀਂ ੜਨਾ ਚਾਹੀਦਾ ਹੁਕਮ ਨਾਮਿਆਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਆ ਮੀਤਾਲ ਸਾਹਿਬ ਇੱਕ ਦਾ ਦੇਸ਼ ਦਿੱਤਾ ਗਿਆ ਸੀ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਇਕਤਾ ਦੇ ਵਿੱਚ ਕੀ ਚਰਚਨ ਕੀ ਹੈ ਜੀਗਾ ਇਕਤਾ ਜੀ ਦੇਖੋ ਅਸੀਂ ਤਾਂ ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਸੀ ਉਹਨੂੰ ਅਸੀਂ ਬਾਈਂਡ ਅਪ ਕਰਤਾ ਸਮੇਟਤਾ ਸੀਗਾ ਜੋ ਸਾਨੂੰ ਹੁਕਮ ਹੋਇਆ ਸੀ ਆਪਣੇ ਅਕਾਲ ਤਖਤ ਸਾਹਿਬ ਤੋਂ ਕਿ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਵਾਸਤੇ ਅਕਾਲੀ ਦਲ ਨੂੰ ਤਕੜੇ ਕਰਨ ਵਾਸਤੇ ਤੁਸੀਂ ਆਪਣਾ ਯੋਗਦਾਨ ਪਾਓ ਤੇ ਹੌਲੀ ਹੌਲੀ ਸਾਰਾ ਪੰਥ ਇਕੱਠਾ ਹੋਊਗਾ ਅਸੀਂ ਚਾਹੁੰਦੇ ਹਾਂ ਪੰਥ ਇੱਕਤਾ ਹੋਵੇ ਤੇ ਐਸੀ ਗੱਲ ਨਹੀਂ ਕੋਈ ਇਕੱਲੇ ਰਹੂਗਾ ਜਦੋਂ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਆਊਗਾ ਇਹਦੇ 'ਚ ਕੋਈ ਦਾਗੀ-ਭਾਗੀ ਦੀ ਗੱਲ ਨਹੀਂ ਠੀਕ ਹੈ ਕਈ ਵਾਰੀ મતਭੇਦ ਪੈਦਾ ਹੋ ਜਾਂਦੇ ਨੇ ਕਈ ਵਾਰੀ ਵੱਖਰੇਵੇਂ ਵੱਲ ਜਾਂਦੇ ਆ ਲੇਕਿਨ ਸਿਆਣੇ ਇਸ ਗੱਲ 'ਚ ਆ ਕਿ ਉਹਨਾਂ ਮਤਭੇਦਾਂ ਨੂੰ ਵੱਖਰੇਵਿਆਂ ਨੂੰ ਦੂਰ ਕਰਕੇ ਸਿੱਖ ਪੰਥ ਦੇ ਭਲੇ ਲਈ ਪੰਜਾਬ ਵਾਸਤੇ ਪੰਜਾਬ ਨੂੰ ਅਗਵਾਈ ਦੇਣ ਵਾਸਤੇ ਸਾਰੀਆਂ ਪੰਧਕ ਤੇਰਾਮ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ ਸਿੰਘ ਜੀ ਸਾਹਿਬ ਨੂੰ ਪੂਰਾ ਵਿਸ਼ਵਾਸ ਨੇ ਤਾਂ ਉਹ ਤਾਂ ਇਸ ਗੱਲ ਤੋਂ ਪੂਰਾ ਪਹਿਰਾ ਦੇ ਰਹੇ ਨੇ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ 2 ਤਰੀਕ ਨੂੰ ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ ਤੇ ਜਿਹੜੀ ਸ਼੍ਰੋਮਣੀ ਕਾਲੀਦਾਵ ਦੀ ਭੱਤੀ ਆ ਉਹ ਸੱਤ ਮੈਂਬਰੀ ਕਮੇਟੀ ਦੀ ਦੇਖਰੇਖ ਹੇਠ ਹੋਣੀ ਚਾਹੀਦੀ ਹੈ ਠੀਕ ਹੈ